ਪਰ ਦੂਜਿਆਂ ਬੰਦਿਆਂ ਵਾਸਤੇ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਉਹਨਾਂ ਦੇ ਰੀਸ ਤੁਸੀਂ ਨਾ ਮੰਨ ਲਿਓ, ਉਲਟ ਪਾਸੇ ਚਲੇ ਜਾਇਓ। ਦੱਸਣਾ ਤਾਂ ਪਊਗਾ ਵੀ ਇਹ ਗੱਲ ਗਲਤ ਹੈ। ਅਣਜਾਣ ਬੰਦੇ ਨਾ ਉਹਨਾਂ ਦੇ ਮਗਰ ਲੱਗ ਜਾਣ, ਜਿਹਨੇ ਜਾਣ ਬੁੱਝ ਕੇ ਫਾਂਸੀ ਲੈਣੀ ਹੈ ਲੈ ਲਵੇ। ਦੂਜੀ ਗੱਲ ਇਹ ਹੈ, ਜਿੱਥੇ ਸੰਤ ਕਾ ਦੁਖਨ ਥਾਨ ਭ੍ਰਸ਼ਟ, ਫਿਰ ਜਿੱਥੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਉਹ ਪਵਿੱਤਰ ਕਿਵੇਂ ਹੋ ਗਿਆ ਥਾਂ? ਸਾਹਿਬਜ਼ਾਦੇ ਜਿੱਥੇ ਚਿਣੇ ਗਏ ਪਵਿੱਤਰ ਹੈ। ਜੇ ਇੱਧਰ ਨੂੰ ਲੈ ਗਏ ਅਗਲੇ ਗੱਲ ਚੱਕ ਕੇ ਫਿਰ ਕੀ ਕਰੋਗੇ? ਜ਼ਮੀਨ ਨਿਕਲ ਜੂਗੀ ਥੱਲੇ ਤੇ, ਥੱਲੇ ਜ਼ਮੀਨ ਨਹੀਂ ਰਹਿਣੀ। ਗੁਰਬਾਣੀ ਕਹਿੰਦੀ ਹੈ ਸੰਤ ਕੇ ਦੁੱਖ ਥਾਨ ਭ੍ਰਸ਼ਟ ਹੋਏ, ਜਿੱਥੇ ਸੰਤ ਨੂੰ ਦੁੱਖ ਦਿੱਤਾ ਉਹ ਥਾਨ ਭ੍ਰਸ਼ਟ ਹੈ। ਜੇ ਇਹਦਾ ਬਾਹਰ ਮੁਖੀ ਅਰਥ ਕਰੋਗੇ, ਬਾਹਰ ਮੁਖੀ ਕਰਾਂਗੇ ਹੀ। ਨਾਨਕ ਦਾਸ ਮੁਖ ਤੇ ਜੋ ਬੋਲੇ ਯਹਾਂ ਵਹਾਂ ਸੱਚ ਹੋ। ਇੱਥੇ ਵੀ ਸੱਚ ਹੈ, ਦਰਗਾਹ 'ਚ ਵੀ ਸੱਚ ਹੈ। ਬੈਰ ਵਿਰੋਧ ਹੁੰਦਾ ਹੀ ਮਨਮੁਖਾਂ 'ਚ, ਗੁਰਮੁਖਾਂ 'ਚ ਬੈਰ ਵਿਰੋਧ ਕਿੱਥੇ ਹੁੰਦਾ? ਗੁਰਮੁਖ ਬੈਰ ਵਿਰੋਧ ਮਿਟਾਵੈ, ਤਾਂ ਦੁਨੀਆ 'ਚੋਂ ਮਿਟਾ ਰਿਹਾ ਗੁਰਮੁਖ ਦਾ ਬੈਰ ਵਿਰੋਧ। ਆਪਣੇ ਅੰਦਰੋਂ ਤਾਂ ਮਿਟਾਏ ਲਿਆ ਉਹਨੇ, ਦੁਨੀਆ ਦਾ ਮਿਟਾ ਰਿਹਾ ਹੈ ਬੈਰ ਵਿਰੋਧ। ਗੁਰਮੁਖ ਬੈਰ ਵਿਰੋਧ ਗਵਾਵੈ, ਗੁਰਮੁਖ ਸਗਲੀ ਗਣਤ ਮਿਟਾਵੈ, ਤੇ ਗਣਤੇ ਮਿਟਾ ਰਿਹਾ। ਇਹ ਤਾਂ ਗੱਲ ਹੀ ਹੋਰ ਹੈ। ਸਿੱਖ ਮਤ ਦਾ ਪ੍ਰਚਾਰ ਹੋਇਆ ਹੀ ਨਹੀਂ, ਇਸ ਕਰਕੇ ਜਿਹੜੇ ਹੁਣ ਦੇਖਦੇ ਨੇ ਸਾਈਟ, ਉਹ ਹੋਰ ਹੀ ਹੋਰ ਗੱਲਾਂ ਬੋਲਦੇ ਨੇ। ਕੱਲ ਉੱਥੇ ਆਇਆ ਸੀ, ਉਹ ਕਹਿੰਦੇ ਨੇ ਜੀ ਇਹਦੇ ਨਾਲ ਤਾਂ ਸਿੱਖ ਮਤ ਨੂੰ ਢਾਹ ਲੱਗੂਗੀ ਜਿਹੜਾ ਕੋਈ ਤੁਸੀਂ ਲਿਖਦੇ ਕਹਿੰਦੇ ਹੋ। ਉਹ ਹਿੰਦੂ ਹੈ, ਉਹਦਾ ਸਵਾਲ ਆਇਆ ਉੱਥੋਂ ਵੀ ਸਿੱਖ ਮਤ ਨੂੰ ਗੁਰੂ ਨਾਨਕ ਦਾ ਇਮੇਜ ਖਰਾਬ ਹੋਵੇ ਨਾ, ਜਿਹੜਾ ਕੋਈ ਤੁਸੀਂ ਕਹਿ ਰਹੇ ਹੋ। ਮੈਂ ਤਾਂ ਕੁਝ ਕਹਿ ਹੀ ਨਹੀਂ ਰਿਹਾ, ਮੈਂ ਤਾਂ ਜਿਹੜਾ ਗੁਰੂ ਨਾਨਕ ਨੇ ਕਿਹਾ ਸਿੱਧਾ ਨੂੰ ਉਹਦੀ ਵਿਆਖਿਆ ਕੀਤੀ। ਤੁਸੀਂ ਸਾਬਤ ਕਰੋ ਮੈਂ ਕੁਝ ਕਿਹਾ ਜੀ, ਜਿਹੜਾ ਕੁਝ ਮੈਂ ਕਿਹਾ ਦੱਸੋ ਮੈਨੂੰ ਮੈਂ ਕੀ ਕਿਹਾ। ਜੇ ਮੈਂ ਵਿਆਖਿਆ ਗਲਤ ਕੀਤੀ ਮੈਨੂੰ ਦੱਸੋ ਵੀ ਆਹ ਵਿਆਖਿਆ ਤੁਸੀਂ ਗਲਤ ਕੀਤੀ, ਤੁਸੀਂ ਕਹਿੰਦੇ ਜੋ ਕੁਝ ਤੁਸੀਂ ਕਿਹਾ, ਮੈਂ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਿਹਾ। ਤੁਸੀਂ ਕਹੋ ਵੀ ਆਹ ਦੱਸੋ ਮੈਨੂੰ ਵੀ ਆਹ ਤੁਸੀਂ ਆਪਣੀ ਮਰਜ਼ੀ ਨਾਲ ਕਿਹਾ। ਉਹਨਾਂ ਨੂੰ ਨਾ ਤਾਂ ਗੁਰਬਾਣੀ ਦਾ ਪਤਾ, ਨਾ ਉਹਨਾਂ ਨੂੰ ਸਿੱਧ ਗੋਸ਼ਟ ਦਾ ਪਤਾ ਵੀ ਇਹ ਕੀ ਹੈ, ਕਿੱਥੇ ਲਿਖੀ ਹੋਈ ਹੈ। ਸਵਾਲ ਕਰੀ ਜਾਂਦੇ ਨੇ ਬਿਲਕੁਲ ਬੇਹੂਦਾ, ਜਿਹਨਾਂ ਨੂੰ ਬਿਲਕੁਲ ਹੀ ਪਤਾ ਨਹੀਂ। ਜਿਸ ਵਿਸ਼ੇ ਤੇ ਮੈਂ ਕਿਹਾ ਪਤਾ ਨਾ ਹੋਵੇ ਉਸ ਵਿਸ਼ੇ ਤੇ ਸਵਾਲ ਨਹੀਂ ਕਰੀਦੇ ਹੁੰਦੇ।
ਵਕੀਲ ਡਾਕਟਰ ਨਾਲ ਸਿਰ ਲੜਾ ਲਵੇ ਜਾ ਕੇ ਪਾਗਲ ਹੈ, ਡਾਕਟਰ ਵਕੀਲ ਨਾਲ ਸਿਰ ਲੜਾਵੇ ਜਾ ਕੇ ਉਹ ਵੀ ਪਾਗਲ ਹੈ। ਉਹ ਵਿਸ਼ਾ ਹੋਰ, ਉਹਦਾ ਵਿਸ਼ਾ ਹੋਰ। ਤੇ ਤੈਨੂੰ ਵਿਸ਼ੇ ਦਾ ਹੀ ਗਿਆਨ ਨਹੀਂ ਹੈਗਾ, ਐਵੇਂ ਸਿਰ ਤੋਂ ਸੋਈ ਜਾਂਦੇ ਵਿੱਚ ਆ ਕੇ। ਤੂੰ ਮੈਨੂੰ ਦੱਸ ਵੀ ਆਹ ਪੰਕਤੀ ਹੈ, ਆਹ ਪੌੜੀ ਹੈ, ਆਹ ਜਗ੍ਹਾ, ਇੱਥੇ ਤੁਸੀਂ ਅਰਥ ਉਲਟ ਕਰ ਦਿਓ, ਇਹਦੇ ਨਾਲ ਮਤਲਬ ਹੈ ਜਿਹੜਾ ਹੈ ਟਕਰਾਅ ਪੈਦਾ ਹੋ। ਇਹ ਜਿਹੇ ਸਵਾਲ ਨੇ, ਕਿਉਂਕਿ ਇਸ ਮਤ ਦਾ ਪ੍ਰਚਾਰ ਦਾ ਮਤਲਬ ਹੈ ਇਸ ਮਤ ਦਾ ਪ੍ਰਚਾਰ ਨਹੀਂ ਹੋਇਆ, ਵਿਆਕੁਲ ਹੋ ਗਏ। ਉਹ ਜੋਗੀਆਂ ਦਾ ਬੰਦਾ ਕੋਈ ਵਿਆਕੁਲ ਹੋ ਗਿਆ, ਆਰਐਸ ਦਾ ਬੰਦਾ ਹੋ ਸਕਦਾ, ਆਰਐਸਐਸ ਦਾ ਵਿਆਕੁਲ ਕਿਉਂ ਹੋ ਗਿਆ? ਕਿਉਂਕਿ ਨਵੇਂ ਸਿਰੇ ਤੇ ਪਤਾ ਲੱਗਿਆ ਵੀ ਇਹ ਤਾਂ ਮਤ ਆ ਕਹਿੰਦੀ ਹੈ। ਉਨੀ ਉਹ ਵਿਆਕੁਲਤਾ ਪੈਦਾ ਹੋ ਜਾਣੀ ਹੈ ਜਦ ਇਹਦਾ ਪਤਾ ਲੱਗਣਾ। ਇਹ ਜੋਗੀਆਂ ਜੋਗੀ ਦਾ ਲਾਤੇ ਬਰਫ਼ ਚ। ਭਾਈ ਜੋਗੀ ਦਾ ਸਵਾਲ ਪੁੱਛ ਰਹੇ ਨੇ, ਜੋਗੀ ਦਾ ਕਹਿ ਰਹੇ ਨੇ ਵੀ ਤੈਨੂੰ ਅਸੀਂ ਗੁਰੂ ਮੰਨਾਂਗੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ। ਇਸ ਪਾਸ ਜੋ ਅਰਥ ਹੈ ਸੋ ਗੁਰੂ ਹਮਾਰਾ। ਉਹ ਸਵਾਲ ਪੁੱਛਦੇ ਨੇ, ਉਹ ਸਵਾਲਾਂ ਦੇ ਜਵਾਬ ਦੇ ਰਹੇ ਨੇ, ਕੋਈ ਉੱਥੇ ਲੜ ਰਹੇ ਨੇ, ਚਰਚਾ ਕਰ ਰਹੇ ਨੇ, ਟੌਪਿਕ ਹੈ ਕੋਈ ਧਰਮ ਦਾ ਟੌਪਿਕ ਹੈ, ਗਿਆਨ ਮਤਲਬ ਹੈ। ਉਹ ਧਾਰਮਿਕ ਬੰਦੇ ਨੇ ਜੋਗੀ ਵੀ ਮੁਕਤੀ ਚਾਹੁੰਦੇ ਨੇ, ਮੁਕਤੀ ਦੇ ਟੌਪਿਕ ਤੇ ਚਰਚਾ ਹੋ ਰਹੀ ਹੈ ਕਿ ਵੀ ਗੁਰੂ ਦੀ ਸਾਨੂੰ ਕਿਉਂ ਨਹੀਂ ਮਿਲਦੀ, ਕੀ ਦਿੱਕਤ ਹੈ, ਚਰਚਾ ਹੋ ਰਹੀ ਹੈ, ਉੱਚੇ ਦਰਜੇ ਦੀ ਚਰਚਾ ਹੈ ਉਹ। ਉਹ ਜਿਨ੍ਹਾਂ ਨੂੰ ਊੜਾ ਆੜਾ ਨਹੀਂ ਪਤਾ ਉਹ ਆ ਕੇ ਸਿਰ ਲਾਉਣ ਲੱਗ ਜਾਂਦੇ।
ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈ ਕਾਰ ਕਰਾਏ ਸੀ।
ਇਹ ਕਾਰ ਕੌਣ ਕਰ ਸਕਦਾ ਹੈ? ਸਾਹਿਬ ਹੋਏ ਦਿਆਲ ਕਿਰਪਾ ਕਰੇ। ਇਹ ਤਾਂ ਛਾਂਟ ਕੇ ਦਰਗਾਹ ਚੋਂ ਬੰਦਾ ਹੁੰਦਾ ਜੀ। ਸਾਈ ਕਾਰ ਤਾਂ ਸਾਹਿਬ ਨੇ ਕਰਵਾਉਣੀ ਹੈ। ਉਹਨੂੰ ਜੇ ਬੁਲਾਊਗਾ, ਜੇ ਬੋਲੂਗਾ ਤਾਂ ਹੀ ਜੇ ਬੁਲਾਊਗਾ, ਬੁਲਾਇਆ ਬੋਲੇ ਖਸਮ ਕਾ, ਜੇ ਖਸਮ ਬੁਲਾਊਗਾ ਤਾਂ ਹੀ ਬੋਲੂ। ਇਹ ਕਾਰ ਦੀ ਗੱਲ ਹੈ। ਜਿਨ੍ਹਾਂ ਨੇ ਸੱਚਖੰਡ ਦਾ ਮੈਸੇਜ ਦਿੱਤਾ ਹੈ, ਆ ਕੇ ਗੁਰਬਾਣੀ ਰਚੀ ਹੈ ਜਨਤਾ ਵਾਸਤੇ, ਸੰਸਾਰ ਸਾਰੇ ਵਾਸਤੇ, ਸੱਚਖੰਡ ਦਾ ਮੈਸੇਜ ਦਿੱਤਾ ਵੀ ਅਸਲੀ ਧਰਮ ਆ ਹੈ, ਫਸਿਓ ਨਾ। ਧਰਮ ਤਾਂ ਇੱਥੇ ਬਹੁਤ ਬਣਾਈ ਬੈਠੇ ਨੇ ਲੋਕ, ਹੁਣ ਜੇ ਨਾ ਦੱਸੀਏ ਵੀ ਇਹ ਨਕਲੀ ਨੇ, ਉਹ ਫਸਣ ਵਾਲੇ ਕਿਵੇਂ ਹਟਣ? ਨਕਲੀ ਕਹੇ ਤੇ ਉਹਨਾਂ ਨੂੰ ਹੁੰਦਾ, ਅਸਲੀ ਦੀ ਪਛਾਣ ਕਿਵੇਂ ਹੋਊਗੀ ਜੇ ਨਕਲੀ ਦੱਸਾਂਗੇ ਨਹੀਂ? ਸੱਚ ਦੀ ਪਛਾਣ ਕਿਵੇਂ ਹੋਊ ਜੇ ਝੂਠ ਦੱਸਾਂਗੇ ਨਹੀਂ?
ਕੋਈ ਚੀਜ਼ ਰਲੀ ਹੋਈ ਹੈ, ਰੇਤੇ 'ਚ ਖੰਡ ਰਲੀ ਹੋਈ ਹੈ। ਜੇ ਹੁਣ ਰੇਤਾ ਵੀ ਆ ਭਾਈ ਰੇਤਾ ਹੈ, ਆ ਖੰਡ, ਇਹਨੂੰ ਅੱਡੋ ਅੱਡ ਕਰ ਤੇ ਰੇਤਾ ਨਾਲ ਦੱਸਣਾ ਪਊ। ਜੇ ਉਹ ਕਹਿਣ ਵੀ ਤੁਸੀਂ ਖੰਡ ਦੀ ਗੱਲ ਕਰੋ, ਰੇਤੇ ਦੀ ਨਾ ਕਰੋ, ਕਿ ਤੁਹਾਨੂੰ ਕੀ ਤਕਲੀਫ ਹੈ ਬਈ? ਜਾਂ ਤੁਸੀਂ ਸਾਬਤ ਕਰੋ ਤੁਸੀਂ ਵੀ ਅਸੀਂ ਰੇਤ ਨਹੀਂ, ਅਸੀਂ ਵੀ ਖੰਡ ਹਾਂ। ਖੰਡ ਦੀ ਤਾਂ ਪਛਾਣ ਕਰਾ ਸਕਿਆ, ਜੇ ਤੁਸੀਂ ਖੰਡ ਦੀ ਪਛਾਣ ਕਰਾ ਸਕੇ, ਜੇ ਤੁਸੀਂ ਖੰਡ ਹੋ ਤਾਂ ਖੰਡ 'ਚ ਆ ਜਾਣਾ ਤੁਸੀਂ। ਭਗਤ ਸਾਰੇ ਖੰਡ 'ਚ ਕਿਵੇਂ ਆ ਗਏ, ਕਿਉਂ ਆ ਗਏ? ਭਗਤਾਂ ਦੀ ਬਾਣੀ ਸੀ, ਜਿੰਨੀ ਬਾਣੀ ਸੱਚੀ ਸੀ ਸਾਰੀ ਲੈ ਲਈ ਇੱਥੇ। ਇਹ ਤਾਂ ਨਹੀਂ ਕਿਹਾ ਵੀ ਗੁਰੂਆਂ ਨੇ ਵੀ ਅਸੀਂ ਆਪਣੀ ਬਾਣੀ ਲੈਣੀ, ਹੋਰ ਕਿਸੇ ਭਗਤ ਦੀ ਬਾਣੀ ਲੈਣੀ। ਜੋ ਚੀਨੀ ਦੀ ਇੱਕ ਪਾਸੇ ਕਰ ਲਈ, ਜੋ ਸੱਚ ਦੀ ਇੱਕ ਪਾਸੇ ਕਰ ਲਿਆ ਸਾਰੇ, ਜੋ ਝੂਠ ਦੀ ਛੱਡਤਾ। ਵੀ ਧੱਕੇ ਨਾਲ ਕਹਾ ਵੀ ਝੂਠ ਵੀ ਵਿੱਚ ਰਲਾਓ ਇਹਦੇ, ਉਹ ਸਾਬਤ ਕਰੇ ਵੀ ਇਹ ਸੱਚ ਰਲਾ ਲੈਂਦੇ। ਦੁੱਧ 'ਚ ਮੱਖੀ ਤਾਂ ਨਹੀਂ ਪਾ ਸਕਦੇ, ਮੱਖੀ ਦੁੱਧ 'ਚ ਨਹੀਂ ਪਾ ਸਕਦੇ। ਦੁੱਧ 'ਚ ਮੱਖੀ ਪਾ ਲਓ ਇੱਕ ਸਾਡੇ ਵਾਲੀ, ਨਾ ਦੁੱਧ 'ਚ ਪਾਣੀ ਪਾਈਏ। ਹਾਂਜੀ,
ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਮਨਾਇਸੀ।
ਜਿਹੜਾ ਭਾਣਾ ਮੰਨ ਲੈਂਦਾ ਨਾ ਹੁਕਮ ਪਹਿਲਾਂ, ਉਹ ਸੇਵਕ ਹੁੰਦਾ। ਪਰ ਦੂਜਿਆਂ ਬੰਦਿਆਂ ਵਾਸਤੇ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਉਹਨਾਂ ਦੇ ਰੀਸ ਤੁਸੀਂ ਨਾ ਮੰਨ ਲਿਓ, ਉਲਟ ਪਾਸੇ ਚਲੇ ਜਾਇਓ। ਦੱਸਣਾ ਤਾਂ ਪਊਗਾ ਵੀ ਇਹ ਗੱਲ ਗਲਤ ਹੈ। ਅਣਜਾਣ ਬੰਦੇ ਨਾ ਉਹਨਾਂ ਦੇ ਮਗਰ ਲੱਗ ਜਾਣ, ਜਿਹਨੇ ਜਾਣ ਬੁੱਝ ਕੇ ਫਾਂਸੀ ਲੈਣੀ ਹੈ ਲੈ ਲਵੇ। ਦੂਜੀ ਗੱਲ ਇਹ ਹੈ, ਜਿੱਥੇ ਸੰਤ ਕਾ ਦੁਖਨ ਥਾਨ ਭ੍ਰਸ਼ਟ, ਫਿਰ ਜਿੱਥੇ ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਉਹ ਪਵਿੱਤਰ ਕਿਵੇਂ ਹੋ ਗਿਆ ਥਾਂ? ਸਾਹਿਬਜ਼ਾਦੇ ਜਿੱਥੇ ਚਿਣੇ ਗਏ ਉਹ ਪਵਿੱਤਰ ਹੈ। ਜੇ ਇੱਧਰ ਨੂੰ ਲੈ ਗਏ ਅਗਲੇ ਗੱਲ ਚੱਕ ਕੇ ਫਿਰ ਕੀ ਕਰੋਗੇ? ਜ਼ਮੀਨ ਨਿਕਲ ਜੂਗੀ ਥੱਲੇ ਤੇ, ਥੱਲੇ ਜ਼ਮੀਨ ਨਹੀਂ ਰਹਿਣੀ। ਗੁਰਬਾਣੀ ਕਹਿੰਦੀ ਹੈ ਸੰਤ ਕੇ ਦੁੱਖ ਥਾਨ ਭ੍ਰਸ਼ਟ ਹੋਏ, ਜਿੱਥੇ ਸੰਤ ਨੂੰ ਦੁੱਖ ਦਿੱਤਾ ਉਹ ਥਾਨ ਭ੍ਰਸ਼ਟ ਹੈ। ਜੇ ਇਹਦਾ ਬਾਹਰ ਮੁਖੀ ਅਰਥ ਕਰੋਗੇ, ਬਾਹਰ ਮੁਖੀ ਕਰਾਂਗੇ ਹੀ। ਨਾਨਕ ਦਾਸ ਮੁਖ ਤੇ ਜੋ ਬੋਲੇ ਯਹਾਂ ਵਹਾਂ ਸੱਚ ਹੋ। ਇੱਥੇ ਵੀ ਸੱਚ ਹੈ, ਦਰਗਾਹ 'ਚ ਵੀ ਸੱਚ ਹੈ।
ਇਹ ਗੱਲਾਂ ਨਹੀਂ ਚੱਲਣੀਆਂ ਹੁਣ। ਹੁਣ ਸੱਚੋ ਸੱਚ ਨਿਬੜੂਗਾ। ਸੱਚ ਬੋਲੋਗੇ ਦੁਨੀਆ ਮੰਨੂਗੀ ਬਾਣੀ ਨੂੰ, ਨਹੀਂ ਸੱਚ ਬੋਲੋਗੇ ਤੁਹਾਨੂੰ ਕਿਸੇ ਨੇ ਨਹੀਂ ਮੰਨਣਾ। ਸੱਚ ਬੋਲਣਾ ਹੀ ਪਊਗਾ, ਸੱਚ ਮੰਨਣਾ ਹੀ ਪਊਗਾ। ਜੇ ਅਸੀਂ ਨਹੀਂ ਸੱਚ ਮੰਨਾਂਗੇ ਹੋਰ ਕੌਣ ਮੰਨਣਗੇ? ਮੁਸਲਮਾਨ ਮੰਨਣਗੇ। ਗੁਰਬਾਣੀ ਦੇ ਸੱਚ ਨੂੰ ਸਿੱਖ ਨਹੀਂ ਮੰਨਣਗੇ, ਹੋਰ ਈਸਾਈ ਮੰਨਣਗੇ। ਸਿੱਖਾਂ ਨੇ ਤਾਂ ਮੰਨਣਾ ਨਹੀਂ ਸੱਚ, ਫਿਰ ਇਹਨੂੰ ਮੰਨੂ ਕੌਣ? ਕਿਰਾਏ ਦੇ ਬੰਦੇ ਲਿਆਓ ਮੰਨਣ ਨੂੰ, ਪੈਸਾ ਬਥੇਰਾ ਭਾਈ, ਮੰਨ ਲਓ ਤੁਸੀਂ ਸਿੱਖ ਅਸੀਂ 500-700 200 ਕਰੋੜ ਰੁਪਈਆ ਖਰਚ ਕਰ ਲਿਆ ਕਰੋ ਸਾਲ ਦਾ, ਲੋਕਾਂ ਨੂੰ ਦੇ ਦਿੱਤਾ ਵੀ ਮੰਨੋ ਬਾਣੀ ਨੂੰ ਤੁਸੀਂ, ਰੱਬ ਦਾ ਵਾਸਤਾ ਸਾਤੇ ਨਹੀਂ ਮੰਨਦੀ, ਪਰ ਸਿੱਖ ਅਸੀਂ ਹੋਈ ਹਾਂ। ਐ ਕਰ ਲਓ ਫਿਰ, ਪੈਸਾ ਹੈਗਾ ਤੁਹਾਡੇ ਕੋਲ ਬਥੇਰਾ। ਇਹ ਗੱਲਾਂ ਚੱਲ ਲਈਆਂ, ਖਤਮ ਹੋ ਲਈ ਗੱਲ, ਹੁਣ ਨਹੀਂ ਚੱਲਣੀ ਗੱਲ ਇਹ, ਸਭ ਦੁਨੀਆ ਜਾਣਦੀ ਹੈ। ਇਹ ਤਾਂ ਹੁਣ ਸੱਚੋ ਹੀ ਸੱਚ ਨਿਬੜਨਾ। ਚੁਣ ਵੱਖ ਕੱਢੇ ਜਜਮਾਲਿਆ, ਥਾਂ ਨਾ ਪਾਇਨ ਕੂੜਿਆਰਾਂ ਦੇ ਮੂੰਹ ਕਾਲੇ, ਦੋਜਕ ਚੱਲਿਆ।
ਜਜਮਾਲ ਕੂੜਿਆਰ ਚੱਲ
ਤੇਰੇ ਨਾਏ ਰਤੇ ਸੇ ਹਾਰ ਗਏ ਸੇ ਠੱਗਣ, ਲਿਖਣਾ ਮੈਂ ਧਰਮ ਬਹਾਦਰ।
ਜਿਣ ਗਏ
ਇੱਥੇ ਦਾ ਹੈ ਸਾਰਾ ਇਹ ਨਕਸ਼ਾ, ਉਰੇ ਦਾ ਹੀ ਹੈ। ਇਹ ਤੁਹਾਡੇ ਕੋਲੇ ਲਿਖਿਆ ਹੋਇਆ ਸਦੀ ਵਾਰ ਚ, ਇੱਥੋਂ ਹੀ ਚੁਣੀ ਜਾਣੇ ਨੇ ਤੇ ਦੀਂਦੇ ਨਹੀਂ ਨਾ ਚੁਣੇ ਹੋਏ, ਉੱਥੇ ਜਾਂਦੇ ਨਹੀਂ ਨਾ ਦੀਂਦੇ। ਨੰਗਾ ਦੋਜ਼ਖ ਚੱਲਿਆ ਤਾਂ ਦੱਸੇ ਖਰਾ ਡਰਾਵਣਾ, ਉਹ ਦੀਂਦਾ ਨਹੀਂ ਉਦੋਂ। ਜਿਨ੍ਹਾਂ ਨੂੰ ਦੀਂਦਾ ਉਹਨਾਂ ਨੂੰ ਇੱਥੇ ਹੀ ਦੀਂਦਾ, ਜਾਣ ਦੇ ਪਹਿਲਾਂ ਵੀ ਦੀਂਦਾ।
ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਮਨਾਏ ਸੀ।
ਜਿਸ ਨੂੰ ਹੁਕਮ ਮਨਾਏ ਸੀ ਸੋ ਸੇਵਕ ਸੇਵਾ ਕਰੇ, ਉਹ ਸੇਵਕ ਸੇਵਾ ਕਰਦਾ ਹੈ। ਕੋਈ ਵੀ ਇੱਥੇ ਭਗਤ ਆ, ਉਹ ਸੇਵਕ ਹੈ, ਸੇਵਾ ਕੀਤੀ ਹੈ ਉਹਨੇ। ਸੇਵਾ ਕੀ ਕੀਤੀ ਹੈ? ਸੰਸਾਰ ਦੀ ਸੇਵਾ ਕੀਤੀ ਹੈ। ਕੋਈ ਵੀ ਬਾਪ ਜਾਂ ਦਾਦਾ ਜਾਂ ਵੱਡਾ ਆਪਣੇ ਛੋਟਿਆਂ ਦੀ ਸੇਵਾ ਹੀ ਕਰਦਾ ਹੁੰਦਾ, ਕਰਦਾ ਹੁੰਦਾ। ਵੱਡੇ ਦਾ ਕੰਮ ਹੈ ਛੋਟੇ ਦੀ ਸੇਵਾ ਕਰਨਾ, ਕਰਦੇ ਹੀ ਰਹੇ। ਮਾਂ ਬਾਪ ਪਾਲਦੇ ਨੇ, ਸੇਵਾ ਹੀ ਹੈ, ਉਹ ਸੇਵਾ ਨਹੀਂ ਹੁੰਦੀ, ਉਹ ਕੀ ਹੁੰਦਾ? ਸੇਵਾ ਹੀ ਹੈ। ਸੇਵਾ ਨੂੰ ਤਾਂ ਗੁਰੂ, ਇਹ ਤਾਂ ਪਹਿਲਾਂ ਅਰਦਾਸ ਸਾਡੀ ਸੀ ਲੰਗਰ ਛਕਾ ਕੇ। ਜੇ ਲੰਗਰ ਛਕਾਇਆ ਸਿੱਖਾਂ ਨੂੰ ਆਪਸ ਵਿੱਚ ਹੀ, ਤਾਂ ਇਹ ਕਹਿੰਦੇ ਸੀ ਦਾਣਾ ਪਾਣੀ ਗੁਰੂ ਕਾ, ਟਹਿਲ ਸੇਵਾ ਸਿੱਖਾਂ।
ਦਾਣਾ ਪਾਣੀ ਤਾਂ ਗੁਰੂ ਕਾ ਹੈ। ਟਹਿਲ ਸੇਵਾ ਸਿੱਖਾਂ ਦੀ ਸਿਖਾਇਆ ਤਾਂ ਇਹ ਸੀਗਾ, ਅਸੀਂ ਤਾਂ ਡਿਊਟੀ ਕਰ ਰਹੇ ਹਾਂ, ਇਹਨਾਂ ਦਾ ਜਿਹੜਾ ਭਰਨ ਪੋਸ਼ਣ ਦਾ ਕੰਮ ਪਰਮੇਸ਼ਰ ਨੇ ਕਰਨਾ ਤਾਂ ਅਸੀਂ ਕਰਤਾ, ਸਾਡੀ ਤਾਂ ਟਹਿਲ ਸੇਵਾ ਹੀ ਹੈ। ਸੋ ਸੇਵਕ ਸੇਵਾ ਕਰੇ ਜਿਸ ਨੂੰ ਹੁਕਮ ਜਿਹੜਾ ਹੁਕਮ ਮੰਨੂਗਾ ਸੇਵਾ ਕਰਦਾ।
ਮਨਾਇਸੀ। ਹੁਕਮ ਮੰਨੈ ਹੋਵੈ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ।
ਪ੍ਰਵਾਨ ਦਰਗਾਹ 'ਚ ਉਹ ਹੋਇਆ ਹੈ ਜਿਹਨੇ ਹੁਕਮ ਮੰਨਿਆ। ਜਿਹਨੇ ਹੁਕਮ ਨਹੀਂ ਨਾ ਮੰਨਿਆ, ਭਾਣਾ ਨਹੀਂ ਮੰਨਿਆ, ਜਿਹਨੇ ਗੁਰਬਾਣੀ ਨਹੀਂ ਮੰਨੀ, ਦਰਗਾਹ 'ਚ ਪ੍ਰਵਾਨ ਨਹੀਂ ਹੋਈ ਉਹਦੀ ਸਿੱਖੀ ਨਾ ਹੋਣੀ ਹੈ। ਅੱਜ ਤਾਈਂ ਹੋਈ ਨਹੀਂ, ਗਾਹਾਂ ਨੂੰ ਹੋਣੀ ਨਹੀਂ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ।
ਮਹਿਲ ਪਾਇਸੀ।
ਉਹ ਮਹਿਲ ਹੋਈ ਨੇ, ਮਹੱਲਾ ਪਹਿਲਾ, ਮਹੱਲਾ ਦੂਜਾ। ਉਹਨਾਂ ਨੇ ਮਹਿਲ ਪਾਏ ਨੇ, ਉਹਨਾਂ ਦੇ ਮਹੱਲੇ ਬਣੇ ਨੇ, ਮਹੱਲਾ ਪਹਿਲਾ, ਮਹੱਲਾ ਦੂਜਾ। ਜਿਹਨੂੰ ਗੁਰੂ ਕਹਿੰਦੇ ਹੋ, ਉਹੀ ਤਾਂ ਮਹਿਲ ਪਾਇਆ। ਮਹੱਲਾ ਪਹਿਲਾ ਨਹੀਂ ਲੱਗਿਆ ਹੋਇਆ, ਮਹਿਲ ਨਾਲੇ ਮਹੱਲਾ ਬਣਿਆ। ਖਸਮੇ ਕਾ ਮਹਿਲ ਪਾਏ ਸੀ, ਖਸਮੇ ਕਾ ਮਹਿਲ ਪਾ ਲਿਆ, ਮਹੱਲਾ ਉਹਦੇ ਨਾਲ ਲੱਗ ਗਿਆ। ਪਹਿਲਾ ਮਹੱਲਾ, ਦੂਜਾ ਮਹੱਲਾ, ਤੀਜਾ ਮਹੱਲਾ, ਚੌਥਾ ਮਹੱਲਾ, ਪੰਜਵਾਂ ਮਹੱਲਾ, ਨੌਵਾਂ, ਉਹੀ ਲੱਗਿਆ ਹੋਇਆ, ਹੋਰ ਨਹੀਂ ਕੁਛ ਹੈਗਾ। ਉਹ ਸੇਵਕੇ ਨੇ ਜਿਨ੍ਹਾਂ ਨੇ ਮਹਿਲ ਪਾਇਆ ਨਾ, ਮਹੱਲਾ ਨਾਲ ਲੱਗਿਆ, ਸਾਰੇ ਸੇਵਕ ਨੇ। ਆ ਸਾਬਤ ਹੁੰਦਾ ਗੁਰਬਾਣੀ ਚੋਂ। ਤੁਸੀਂ ਭੱਜੋਗੇ ਕਿੱਥੇ ਨੂੰ? ਗੁਰਬਾਣੀ ਛੱਡ ਕੇ ਜਿੱਥੇ ਨੂੰ ਮਰਜ਼ੀ ਚਲੇ ਜਾਓ, ਗੁਰਬਾਣੀ ਤੋਂ ਭੱਜ ਕੇ ਜੋ ਮਰਜ਼ੀ ਕਹੀ ਜਾਓ, ਜੇ ਗੁਰਬਾਣੀ ਦੇ ਨੂੰ ਮੰਨੋਗੇ ਸਭ ਕੁਝ ਮੰਨਣਾ ਪਊਗਾ। ਜੇ ਛੱਡ ਕੇ ਸਿੱਖ ਕਾਹਦੇ ਹੋ? ਜਿਹੜਾ ਗੁਰਬਾਣੀ ਛੱਡ ਕੇ ਉਹ ਸਿੱਖ ਕਿੱਥੋਂ ਰਹੇਗੀ? ਉਹਦੇ ਕੋਲ ਸਿੱਖ ਹੀ ਰਹੇਗੀ? ਉਹ ਤਾਂ ਮਨਮੁਖ ਹੋ ਗਿਆ, ਤਾਂ ਬੇਮੁਖ ਹੋ ਗਿਆ ਗੁਰ ਤੋਂ। ਆਪਣੇ ਗੁਰ ਤੇ ਜਾਂ ਕੋਈ ਬੇਮੁਖ ਹੋਵੇ, ਬੇਮੁਖ ਹੋ ਗਿਆ, ਸਿੱਖ ਹੈ ਨਹੀਂ। ਜੇ ਸਿੱਖ ਹੈ ਤਾਂ ਬਾਣੀ ਮੰਨਣੀ ਪਊਗੀ। ਗੁਰਬਾਣੀ ਨਹੀਂ ਮੰਨੀ ਇਹਨਾਂ ਲੋਕਾਂ ਨੇ, ਮਿਸਯੂਜ਼ ਕੀਤਾ ਗੁਰਬਾਣੀ ਦਾ, ਉਲਟ ਪ੍ਰਚਾਰ ਕੀਤਾ ਫਿਰ, ਔਰ ਕੱਖ ਨਹੀਂ ਛੱਡਿਆ ਸੱਚ ਦਾ। ਵਿਚਾਰਧਾਰਾ ਖਤਮ ਕਰਤੀ, ਵਿਚਾਰਧਾਰਾ ਹੀ ਖਤਮ ਕਰਤੀ।